ਸਸਰ ਅੱਜ ਜਿਹੜਾ ਐਨਕਾਊਂਟਰ ਕੀਤਾ ਗਿਆ ਮੱਤੇਵਾਲ ਥਾਣੇ ਦੇ ਆਈਡੀ ਥਲੇ ਵਾਲਾ ਕੀ ਕਹਿਣਾ ਚਾਹਦੇ ਹੋ ਸਰ ਦੇਖੋ ਜਿਵੇਂ ਤੁਹਾਨੂੰ ਪਤਾ ਹੈਗਾ ਕਿ 6 ਨਵੰਬਰ ਨੂੰ ਜੰਡਿਆਲਾ ਪ੍ਰੋਵੀਜ਼ਨ ਸਟੋਰ ਦੇ ਉੱਤੇ ਤਿੰਨ ਅਣਪਛਾਤੇ ਬੰਦਿਆਂ ਨੇ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ ਉਹਨਾਂ ਨੇ ਫਾਇਰਿੰਗ ਕੀਤੀ ਸੀ ਤੇ ਉਹ ਉਸ ਸਮੇਂ ਦੇ ਵਿੱਚ ਉਸ ਤੋਂ ਉਸ ਦਿਨ ਤੋਂ ਹੀ ਸਾਰੀ ਪੁਲਿਸ ਸક્રિય ਸੀਗੀ ਐਸਐਸਪੀ ਸਾਹਿਬ ਆਪਣੇ ਜਿਹੜੇ ਨਿਗਰਾਨੀ ਖੁਦ ਇਹ ਸਾਰੇ ਕੇਸ ਨੂੰ ਦੇਖ ਰਹੇ ਸੀਗੇ ਤੇ ਡੀਐਸਪੀ ਜਿਹੜਾ ਜੰਡੇਲਾ ਤੇ ਡੀਐਸਪੀ ਮੱਤੇਵਾਲ ਰਲ ਕੇ ਸਾਰੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨਿਕ ਇੰਟੈਲੀਜੈਂਸ ਹੈਗੀ ਤੇ ਐਸਐਚਓ ਮੱਤੇਵਾਲ ਤੇ ਜੰਡੇਲਾ ਮੁਖਤਿਆਰ ਸਿੰਘ ਇਹ ਮੁਖਤਿਆਰ ਸਿੰਘ ਜੀ ਜੀ ਮੁਖਤਿਆਰ ਸਿੰਘ ਤੇ ਇਹ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਤਾਂ ਇੱਕ ਉਹਨਾਂ ਨੂੰ ਅਸੀਂ ਜਿਹੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਅਸੀਂ ਇਹ ਜਿਹੜੇ ਜਿਹੜੇ ਤਿੰਨ ਅ ਅਣਪਛਾਤੇ ਜਿਹੜੇ ਮੋਟਰਸਾਈਕਲ ਤੇ ਆਏ ਸੀ ਉਹਨਾਂ ਦੀ ਪਹਿਲਾਂ ਪਛਾਣ ਕੀਤੀ ਗਈ। ਉਹਨਾਂ ਦੇ ਵਿੱਚੋਂ ਅ ਜਿਹੜਾ ਇਹ ਜਿਹੜਾ ਅੱਜ ਇਨਕਾਊਂਟਰ ਹੋਇਆ ਹੈਗਾ ਇਹ ਉਜਵਲ ਆਂਸ ਦਾ ਹੋਇਆ ਹੈਗਾ। ਇਹ ਇਹ ਮੈਂ ਦੱਸਣਾ ਚਾਹੂੰਗਾ ਕਿ ਇਹਦੇ ਤੇ ਪਹਿਲਾਂ ਵੀ 7-8 ਪਰਚੇ ਦਰਜ ਨੇ ਆਮ ਜੈਕਟ ਦੇ ਤੇ ਖੋਹ ਦੇ ਮਤਲਬ ਆਰਮਜ਼ ਦੇ ਡਰ ਦੇ ਨਾਲ ਕਾਰਖੋਨ ਦਾ ਤੇ 307 ਦੇ ਪਰਚੇ ਵੀ ਦਰਜ ਨੇ ਇਹਦੇ ਉੱਤੇ। ਤੇ ਇਹ ਇਥੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਹ ਕੇਸ਼ਵ ਸ਼ਵਾਲਾ ਜੋ ਕਿ ਜੱਗੂ ਪਗਰਵਾਨ ਪੁਰੀਆ ਦਾ ਐਸੋਲੇ ਬਾਹਰ ਬੈਠਾ ਮੇਨ ਹੱਥਰ ਠੋਕਦਾ ਹੈਗਾ ਜਿਹੜਾ ਫੋਰਨ ਹੈਂਡਲਰ ਹੈ ਜਿਹੜਾ ਕਿ ਜੱਗੂ ਦੇ ਇਸ਼ਾਰਿਆਂ ਤੇ ਕਹੇ ਇਥੇ ਇਥੇ ਮਾਝੇ ਦੇ ਏਰੀਆ ਦੇ ਵਿੱਚ ਫਰੋਤੀਆਂ ਤੇ ਤੇ ਐਨਡੀपीएस ਦਾ ਕੰਮ ਕਰਦਾ ਤੇ ਉਹਨਾਂ ਤੇ ਇੰਟਰ ਗੈਂਗ ਰੈਵਲਰੀ ਦੇ ਵਿੱਚ ਗੁਲੀਆਂ ਚਲਵਾਉਂਦਾ ਉਸ ਦਾ ਇਹ ਸ਼ੂਟਰ ਸੀਗਾ ਇਕ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਸ਼ੂਟਿੰਗ ਦੇ ਫਾਇਰਿੰਗ ਇਨਸੀਡੈਂਟ ਵਿੱਚ ਇਨਵੋਲਡ ਹੈਗਾ ਅੱਜ ਜਦੋਂ ਸਾਨੂੰ ਇਸ ਪਾਰਟੀਆਂ ਨੂੰ ਪਤਾ ਲੱਗਿਆ ਕਿ ਇਸ ਏਰੀਆ ਵਿੱਚ ਮੁਖਬਰ ਨੇ ਦੱਸਿਆ ਕਿ ਇਸ ਏਰੀਆ ਜਾਂ ਟੈਕਨੀਕਲ ਜਿਹੜਾ ਸਾਡਾ ਐਵਿਡੈਂਸ ਆ ਰਿਹਾ ਸੀਗਾ ਕਿ ਉਹ ਇਸ ਏਰੀਆ ਦੇ ਵਿੱਚ ਹੈਗਾ ਤੇ ਇੱਕ ਟਰੈਪ ਪਲੇ ਕੀਤਾ ਗਿਆ ਜਦੋਂ ਇਸ ਨੂੰ ਕੇਰ ਲਿੱਤਾ ਗਿਆ ਤੇ ਇਸ ਨੇ ਬਚਨ ਦੇ ਆਪਣੇ ਵਾਸਤੇ ਬਚਨ ਲਈ ਤੇ ਪੁਲਿਸ ਤੇ ਅਨਪਰੋਵੋਕਡ ਫਾਇਰਿੰਗ ਕੀਤੀ ਹੈਗੀ ਹੈ ਇੰਦੀ ਐਕਸਚੇਂਜ ਆਫ ਫਾਇਰ ਜਿਹੜਾ ਉਜਵਲ ਹੰਸਾ ਹੈ ਉਹ ਇੰਜਰਡ ਹੋ ਗਿਆ ਤੇ ਉਸ ਨੂੰ ਹੁਣੇ ਡਾਕਟਰੀ ਸਹਾਇਤਾ ਲਈ ਅਸੀਂ ਉਹਨੂੰ ਜਿਹੜਾ ਨੀਰੈਸਟ ਹਸਪੀਟਲ ਹੈਗਾ ਉੱਥੇ ਭੇਜਿਆ ਹੈਗਾ ਸਰ ਇਹ ਜਿਹੜੀ ਲੁੱਟ ਕੀਤੀ ਸੀ ਜੰਡਿਆਲਾ ਥਾਣੇ ਦੇ ਏਰੀਆ ਵਿੱਚ ਕੀਤੀ ਸੀ ਜੰਡਿਆਲਾ ਥਾਣੇ ਦੇ ਏਰੀਆ ਦੇ ਵਿੱਚ ਇਹ ਐਕਸਟਰੈਕਸ਼ਨ ਮੰਗ ਰਹੇ ਸੀਗੇ ਤੇ ਨਾ ਦੇਣ ਦੇ ਉਹਦੇ ਸੁਰਤ ਵਿੱਚ ਇਹਨਾਂ ਨੇ ਉਹਤੇ ਫਾਇਰਿੰਗ ਕੀਤੀ ਸੀ ਇਹਦੇ ਵਿੱਚ ਮੈਂ ਦੱਸਣਾ ਚਾਹਣਾ ਕਿ ਇਹਦੇ ਵਿੱਚ ਤਿੰਨ ਇਨਵੋਲਟ ਸੀਗੇ ਅਸੀਂ ਤਿੰਨੇ ਆਇਡੈਂਟੀਫਾਈ ਕਰ ਲਿੱਤੇ ਹੈਗੇ ਮੈਂ ਦੱਸਣਾ ਚਾਹਣਾ ਕਿ ਜਿਹੜਾ ਦੂਜਾ ਉਹਨਾਂ ਦੇ ਇੱਕ ਜਿਹੜਾ ਹੈਗਾ ਰਵੀ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਹੈਗਾ ਉਹ ਦੂਸਰੇ ਥਾਣੇ ਦੇ ਵਿੱਚ ਹੈਗਾ ਅਸੀਂ ਹਟ ਬੱਕ ਬੱਕ ਪਾਰਟੀਆਂ ਬਣਾਈ ਹੋਈਆਂ ਸਰ ਇਹਦੇ ਵਿੱਚ ਮੈਂ ਸ਼ਲਾਘਾ ਕਰਦਾ ਐ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਤੇ ਸਾਰੀ ਟੀਮ ਡੀਐਸਪੀ ਸਾਹਿਬ ਇੰਦਰਜੀਤ ਅਵਤਾਰ ਸਾਰੇ ਜਿਹੜੇ ਐਸਐਚਓ ਨੇ ਵਖਤਾਰ ਇਹਨਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਸ ਨੂੰ ਇਸਾਰੇ ਕੇਸ ਨੂੰ ਟਰੇਸ ਕੀਤਾ ਹੈਗਾ ਅਸੀਂ ਦੂਸਰਾ ਕਲਪਰੇਟ ਵੀ ਫੜ ਲਿਆ ਤੀਸਰਾ ਜਿਹੜਾ ਮੁਜਰਮ ਸੀਗਾ ਉਹ ਆਇਡੈਂਟੀਫਾਈ ਹੈ ਮੈਂ ਉਹਦੀ ਡਿਟੇਲਸ ਇਸ ਵੇਲੇ ਨਹੀਂ ਸ਼ੇਅਰ ਕਰਾਂਗਾ ਕਿਉਂਕਿ ਸਾਡੀਆਂ ਪਾਰਟੀਆਂ ਉਸਨੂੰ ਵੀ ਫੜਨ ਦੇ। ਮੋਕੇ ਸਰ ਕਿੰਨੇ ਹਥਿਆਰ ਬਲੰਦ ਕੀਤੇ ਗਏ ਫਿਲਹਾਲ। ਇਸ ਵੇਲੇ ਤਾਂ ਫਿਲਹਾਲ ਪਨੇਰਾ ਹੈਗਾ ਹਲੇ ਤਾਂ ਇੱਕ 30 ਬੋਰ ਦਾ 9mm ਦਾ ਕਿ 30 ਦਾ ਸਰ। 30 30 ਕੈਲੀਬਰ ਦੀ ਇੱਕ ਪਿਸਤਲ ਕਿੰਨੇ ਗਰਾਉਂਡ ਦੇ ਦੇ ਵੱਲੋਂ ਚਲਾਏ ਗਏ ਸੀ ਰੋਪੀ ਵੱਲ। ਸਾਰਾ ਦੇਖਦੇ ਆ ਹੁਣ ਤਾਂ ਹਲੇ ਤਾਂ ਨਿਗਾਹ ਦੇ ਵਿੱਚ ਤਾਂ ਹਲੇ ਦੋ ਖੋਲ ਹੀ ਦਿਖ ਰਹੇ ਨੇ ਪਰ ਹਲੇ ਜੋ ਚਾਲਣਾ ਹੋਏਗਾ ਜੋ ਚੰਗੀ ਤਰ੍ਹਾਂ ਕ੍ਰਾਈਮ ਆਫੀਸ ਨੂੰ ਸਰਚ ਕਰਨਾ ਹੁੰਦਾ ਉਸ ਤੋਂ ਬਾਅਦ ਹੀ ਪਤਾ ਲੱਗਦਾ ਕੋਈ ਪੁਲਿਸ ਕਰਮੀ ਇੱਥੇ ਜ਼ਖਮੀ ਹੋਇਆ ਆਪਰੇਸ਼ਨ 'ਚ ਉਹ ਅਸੀਂ ਹਲੇ ਦੇਖਦੇ ਹਾਂ ਕਿਉਂਕਿ ਹਲੇ ਹਨੇਰੇ 'ਚ ਇੱਥੇ ਗਰਮੀ ਪਤਾ ਨਹੀਂ ਲੱਗਦਾ ਜੇ ਕਿਸੇ ਤੇ ਕੋਈ ਛਰਾ-ਚੁਰਾ ਵਾਜ ਜਾ ਵੀ ਹੋਵੇ ਤੇ ਉਹ ਹਲੇ ਹੀਟ ਆਫ ਦੀ ਮੂਵਮੈਂਟ ਤੇ ਕਈ ਵਾਰ ਨਹੀਂ ਹੁੰਦਾ ਬਟ ਆਈ ਮੋਸਟ ਪ੍ਰੋਬਬਲੀ ਵੀ ਆਰ ਸੇਫ ਥੈਂਕ ਯੂ